ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਵੀਰੇ ਪਿੰਡ ਸਹਿਣਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਪਹਿਲੇ ਨੰਬਰ ਤੇ ਦੂਜਾ ਸੂਆ ਝੋਟੀ ਤੁਸੀਂ ਦੇਖ ਸਕਦੇ ਆ, WhatsApp ਵਾਲੀ ਵੀਡੀਓ ਆ। 10 ਲੀਟਰ ਦੁੱਧ ਤਿਆਰ ਹੈਗਾ ਤੇ 5-6 ਦਿਨਾਂ ਦੀ ਸੂਈ ਵੀ ਆ। ਪੂਰੀ ਚੰਗੀ ਝੋਟੀ ਆ, ਕੱਦ ਕਾਠ ਪੂਰਾ ਵਧੀਆ ਤੇ ਸਿੰਗ ਤੁਸੀਂ ਚੈੱਕ ਕਰ ਸਕਦੇ ਆ। ਦੂਜੇ ਨੰਬਰ ਤੇ ਤੀਜਾ ਸੂਆ ਮੱਝ ਸੂਈ ਵੀ ਆ। ਇਹ ਵੀ ਵੀਰੇ ਤਾਜੀ, ਇਹਦਾ ਬੱਚਾ ਰਾਤ ਸੂਈ ਸੀ, ਬੱਚਾ ਗਿਆ ਮਰ ਮੂਹਰੇ ਤੇ ਆ। ਤੇ ਤੀਜੇ ਨੰਬਰ ਤੇ ਪੂਰੇ ਵੱਡੇ ਕੱਦ ਕਾਠ ਦੀ ਝੋਟੀ, 10 ਲੀਟਰ ਇਹ ਥੱਲੇ ਵੀ ਦੁੱਧ ਰੈਡੀ ਹੈਗਾ। ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਹੈਗੀ। ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਆਪਾਂ ਇਹਦਾ ਸਕਰੀਨ ਤੇ ਲਾ ਲਿਆ ਤੇ ਦੇਖ ਲਿਓ। ਪੂਰੀ ਵਧੀਆ ਝੋਟੀ ਆ। ਬਾਈ ਦਾ ਨਾਮ ਹੈਗਾ ਰਾਜ, ਇੱਕ ਨੰਬਰ ਆ। ਵਿਚਾਲੇ ਵਾਲੇ ਦੇਖ ਲਓ, ਇਹਦੇ ਵੀ ਥਣ ਥੁਣ ਪੂਰੇ ਵਧੀਆ, ਪੂਰੀ ਚੰਗੀ। ਤੇ ਆ ਪਹਿਲੇ ਨੰਬਰ ਵਾਲੀ ਜਿਹੜੀ ਤੁਹਾਨੂੰ ਦਿਖਾਈ ਸੀ ਉਹ ਆ ਵੀਰੇ, ਇੱਕ ਨੰਬਰ ਝੋਟੀ ਹੈਗੀ। ਤਿੰਨੇ ਸੂਈਆਂ ਸਵਾਈਆਂ, ਕਰ ਲਿਓ ਬਾਈ ਨਾਲ ਸੰਪਰਕ, ਪੂਰੀਆਂ ਵਧੀਆ ਝੋਟੀਆਂ। ਪਿੰਡ ਸਹਿਣਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ। ਆ ਦੇਖੋ ਜੀ, ਇੱਕ ਨੰਬਰ ਹੈਗੀਆਂ। ਬੱਚੇ ਦੇਖ ਲਓ ਇਹਨਾਂ ਦੇ, ਪੂਰੀਆਂ ਚੰਗੀਆਂ ਤੇ ਪੂਰੀ ਬਰੀਡ ਵਾਲੀਆਂ ਝੋਟੀਆਂ ਹੈਗੀਆਂ, ਇੱਕ ਨੰਬਰ। ਮੁੱਲ ਬਾਈ ਤੁਹਾਨੂੰ ਫੋਨ ਤੇ ਦੱਸੂਗਾ, ਕਰ ਲਿਓ ਸੰਪਰਕ। ਪੂਰੀਆਂ ਵਧੀਆ ਝੋਟੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ।